ਮੰਮੀ, ਕੀ ਬਣਾ ਰਹੀ ਹੈ?
ਅੱਜ ਪੁੱਤ ਕੜੀ ਬਣਾਉਣ ਲੱਗੀ ਆ।
ਮੇਰੀ ਫੇਵਰੇਟ।
ਹੈਂ?
ਹਾਂ।
ਅੱਛਾ, ਨਾਲ ਚੌਲ ਬਣਾ ਲੈਣੀ। ਮੈਂ ਕਿਹਾ ਨਾਲ ਕੜੀ ਚੌਲ ਸਵਾਦ ਲੱਗਦੇ ਹੁੰਦੇ ਨਾ।
ਹਾਂਜੀ।
ਕੜੀ ਦੇ ਨਾਲ ਚੌਲ ਬਣਾ ਲੈਣੀ ਮੈਂ ਕਿਹਾ।
ਹਾਂਜੀ।
ਹਾਂ, ਹੋਰ ਤੂੰ ਕਿਵੇਂ, ਸਕੂਲੇ ਵਧੀਆ ਪੜ੍ਹਾਈ ਹੁੰਦੀ ਤੇਰੀ?
ਹਾਂਜੀ।
ਹਾਂ, ਪੇਪਰ ਹੋਈ ਜਾਂਦੇ ਆ?
ਹਾਂਜੀ।
ਅੱਛਾ, ਹੋਰ ਤੂੰ ਕੀ ਕਰਨੀ ਏ? ਤੇਰੇ ਡੈਡੀ ਨੂੰ ਵੀ ਬੜੀ ਪਸੰਦ ਆ ਕੜੀ ਚੌਲ, ਬਸ ਆਉਂਦੇ ਹੀ ਹੋਣੇ ਨੇ। ਮੈਂ ਚੱਲ ਗਰਮ ਗਰਮ ਦੇ ਦਾਂਗੀ, ਦਾ ਉਹਦਾ ਬਣਾਈ ਜਾਨੀ ਮੈਂ।
ਮੰਮਾ, ਕਾਕੀ ਦੁੱਧ ਪਿਆ ਤਾ?
ਹਾਂ, ਕਾਕੀ ਸੌਂ ਗਈ, ਦੁੱਧ ਪੀ ਕੇ ਸੌਂ
ਸਵਾਇਆ ਕਾ ਤੂੰ ਖੇਡਣਾ ਸੀ
ਦੁੱਧ ਪੀ ਕੇ ਸੌਂ ਗਈ।
ਹਜੇ ਤਾਂ ਨਿੱਕੀ ਆ ਤੇ ਇਹਦੇ ਤੇ ਕੀ ਬੀਤੂਗੀ ਹੌਲੀ ਹੌਲੀ, ਹੁਣੇ ਦੱਸਣਾ ਸ਼ੁਰੂ ਕਰ ਦੇਵਾਂ ਇਹਦੇ ਤੇ।
ਅੱਜ ਪੁੱਤ ਕਿਸੇ ਨੇ ਨਾ ਆਪਣੇ ਘਰੇ ਆਉਣਾ ਵਾ, ਤੇਰੀ ਆਂਟੀ ਨੇ ਅੱਜ ਆਉਣਾ ਵਾ। ਆਂਟੀ ਕਹਿੰਦੀ ਪਈ ਸੀਗੀ ਮੈਂ ਕਾਕੀ ਲਿਜਾਣੀ ਤੁਹਾਡੀ ਦੋ ਚਾਰ।
ਨਾ ਨਾ ਨਾ, ਮੈਂ ਨਹੀਂ ਦੇਣੀ ਆਦੀ ਕਾਕੀ ਕਿਸੇ ਨੂੰ। ਉਹਦੇ ਨਾਲ ਮੇਰਾ ਜੀ ਨਹੀਂ ਲੱਗਦਾ। ਜਦੋਂ ਮੈਂ ਸਕੂਲੇ ਆਉਂਦੀ, ਉਹਦੇ ਨਾਲ ਖੇਡਣਾ ਹੁੰਦਾ। ਜੋ ਲੈ ਕੇ ਫਿਰ ਮੈਂ ਉਹਦੇ ਨਾਲ ਖੇਡੂੰਗੀ ਕਵੇਂ। ਮੈਂ ਨਹੀਂ ਦੇਣੀ ਆਦੀ ਕਾਕੀ।
ਨਹੀਂ ਪੁੱਤ, ਉਹ ਨਾ ਦੋ ਚਾਰ ਦਿਨ ਵਾਸਤੇ ਲਿਜਾਣਾ। ਆਂਟੀ ਕਹਿੰਦੇ ਨਾ ਕੋਈ ਜਵਾਕ ਨੀ ਗਾ, ਤੇ ਆਂਟੀ ਕਹਿੰਦੀ ਮੈਂ ਦੋ ਚਾਰ ਦਿਨ ਵਾਸਤੇ ਲੈ ਕੇ ਜਾਣਾ ਵਾ।
ਉਹ ਦੋ ਚਾਰ ਦਿਨ ਤੋਂ ਬਾਅਦ ਫਿਰ ਪਤਾ ਨਹੀਂ ਛੱਡੂ।
ਕੋਈ ਨੀ ਪੁੱਤ, ਦੋ ਚਾਰ ਦਿਨ ਹੀ ਲਿਜਾਣੀ ਉਹਨੇ, ਕਿਹੜਾ ਵੀ ਲਿਜਾਣੀ ਆ। ਉਹਦੇ ਘਰੇ ਕਿਹੜਾ ਵਿਚਾਰੀ ਘਰੇ ਔਲਾਦ ਹੈ ਨੀ ਕਿਤੇ। ਉਹਦਾ ਜੀ ਕੀਤਾ, ਕਹਿੰਦੀ ਮੈਂ ਤੁਹਾਡੀ ਕਾਕੀ ਸੋਹਣੀ ਲੱਗਦੀ ਤੇ ਮੈਂ ਤੁਹਾਡੀ ਕਾਕੀ ਲੈ ਜਾਣੀ ਆ।
ਉਹਨਾਂ ਨੂੰ ਜਿੱਦਾਂ ਸੋਹਣੀ ਲੱਗਦੀ, ਉਦਾਂ ਮੈਨੂੰ ਵੀ ਲੱਗਦੀ ਹੈ। ਮੈਂ ਵੀ ਉਹਦੇ ਨਾਲ ਖੇਡਣਾ ਹੁੰਦਾ। ਮੈਂ ਨਹੀਂ ਦੇਣੀ ਆਦੀ ਕਾਕੀ। ਹਾਂ।
ਵੇਖ ਲਾ ਰੱਬਾ, ਕਿੰਨਾ ਦੋਵਾਂ ਭੈਣ ਭੈਣਾਂ ਦਾ ਪਿਆਰ ਹੈ। ਨਿੱਕੀ ਜਦੋਂ ਕਮੀ ਆਪਦੀ ਭੈਣ ਦਾ ਕਰਦੀ, ਕਿੰਨਾ ਪਿਆਰ ਕਰਦੀ ਹਨਾ, ਤੇ ਮੈਂ ਕਮੀ ਆਪਦਾ ਕਲੇਜਾ ਪੱਟ ਕੇ ਕਿਸੇ ਨੂੰ ਦੇ ਦਾਂ। ਪਰ ਵਾਅਦਾ ਵੀ ਉਹਦੇ ਨਾਲ ਮੈਂ ਕੀਤਾ ਤੇ ਕੀ ਕਰਾਂ ਚਾ ਹੈਂ। ਤੇ ਕੋਈ ਨੀ, ਤੇ ਡੈਡੀ ਆਉਂਦਾ ਵਾ ਅੱਜ, ਫੇਰ ਲੜਾਈ ਸਾਡੇ ਘਰੇ ਪੈਣੀ। ਉਹਨੂੰ ਦੱਸਣਾ ਤੇ ਪੈਣਾ ਵੀ ਉਹਦਾ ਫੋਨ ਆਇਆ ਸੀਗਾ, ਤੁਸੀਂ ਤਾਂ ਚਲੇ ਗਏ ਕੰਮ ਤੇ ਤੇ ਮਗਰੋਂ ਫੋਨ ਆ ਗਿਆ। ਇਹ ਵੀ ਟੈਨਸ਼ਨ ਹੀ ਐ, ਐਵੇਂ ਪਾ ਲਈ ਮੈਂ ਵੀ ਟੈਨਸ਼ਨ ਬੀਬੀ ਦੇ ਮਗਰ ਐਵੇਂ ਲੱਗ। ਸਬਜ਼ੀ ਐਡੇ ਪਿਆਰ ਨਾਲ ਬਣਾਈ ਜਾਣੀ। ਜਦੋਂ ਇਹਦੇ ਡੈਡੀ ਨੂੰ ਮੈਂ ਦੱਸਿਆ ਤੇ ਸਾਰਾ ਕੁਛ ਹੀ ਵਿੱਚੇ ਪਿਆ ਰਹੇ ਨਾ, ਵੇਸੀ ਹੋ ਜਾਣੀ ਰੋਟੀ, ਅੱਜ ਤਾਂ ਸਾਡੇ ਤੋਂ ਖਾਧੀ ਨੀ ਜਾਣੀ। ਐਡੀ ਰੀਝ ਨਾਲ ਮੈਂ ਬਣਾਈ ਜਾਣੀ ਹੈਂ। ਜਵਾਕਾਂ ਨੇ ਅੱਜ ਨਿਆਣੀ ਨੇ ਵੀ ਨੀ ਵਿਚਾਰੀ ਨੇ ਚੱਜ ਤਰ੍ਹਾਂ ਰੋਟੀ ਖਾਣੀ। ਅੱਜ ਫਿਰ ਉਹਦਾ ਫੋਨ ਆ ਗਿਆ, ਕਹਿੰਦੀ ਐ ਦੀਦੀ ਤੂੰ ਵਾਅਦਾ ਕੀਤਾ ਤੇ ਕੁੜੀ ਦਾ, ਹੁਣ ਤੂੰ ਮੇਰੇ ਕੋਲ ਦੱਸਿਆ ਹੀ ਨੀਗਾ ਹੈਂ। ਤੇ ਉਹ ਆਵੇ, ਉਹਦਾ ਡੈਡੀ ਆਵੇ ਤੇ ਫਿਰ ਅੱਜ ਲੜਾਈ ਪੈਣੀ। ਉਹਨੂੰ ਦੱਸਣਾ ਤਾਂ ਪੈਣਾ ਵੀ ਉਹਦਾ ਫੋਨ ਆਇਆ ਸੀਗਾ। ਜੇ ਨਾ ਦੱਸਿਆ ਕਿੰਨਾ ਕੁ ਪਰਦਾ ਪਾਵਾਂਗੀ। ਚਲ ਕੋਈ ਨੀ, ਪੈਂਦੀ ਤਾਂ ਪੈ ਜਾਵੇ, ਹੁਣ ਦੇਣੀ ਤਾਂ ਪੈਣੀ ਕੁੜੀ ਮੈਨੂੰ, ਮੈਂ ਕੀ ਕਰਾਂ।
ਹੈਲੋ।
ਹਾਂ, ਸਤਿ ਸ਼੍ਰੀ ਅਕਾਲ ਬੀਬੀ। ਹਾਂ, ਸ਼ੁਕਰ ਹੈ ਤੇਰਾ ਫੋਨ ਲੱਗਿਆ ਤਾਂ ਕਿਤੇ, ਹੋਰ ਮੈਨੂੰ ਸਾਹ ਪੈ ਗਿਆ ਤੇਰਾ ਫੋਨ ਲੱਗਿਆ ਤਾਂ। ਹੋਰ ਹੋਰ ਤੈਨੂੰ ਪਤਾ ਉਹ ਕੋਲ ਦਾ ਜਨਾਨੀ ਦਾ ਫੋਨ ਆਈ ਜਾਂਦਾ, ਮੇਰਾ ਇੰਨਾ ਲਹੂ ਪੀਤੀ ਖੜੀ ਉਹ ਜਨਾਨੀ, ਹਟਦੀ ਨੀ ਪਈ ਫੋਨ ਕਰਨ। ਮੈਂ ਕਿਹਾ ਮੈਂ ਆਪੇ ਲਾ ਦਾਂਗੀ ਤੈਨੂੰ ਫੋਨ ਵੀ ਜਦੋਂ ਲੋੜ ਹੋਈ ਮੈਨੂੰ। ਤੇ ਉਹ ਕਹਿੰਦੀ ਨਹੀਂ, ਮੈਨੂੰ ਹੁਣੇ ਦੇ ਕੁੜੀ, ਹੁਣੇ ਦੇ ਕੁੜੀ। ਉਹ ਕਹਿੰਦੀ ਮੈਂ ਸਵੇਰੇ ਆਪਦੇ ਬੰਦੇ ਨੂੰ ਲੈ ਕੇ ਆਉਣੀ ਪਈ।
ਹੋਰ ਮੇਰੇ ਤਾਂ ਆਪਦਾ ਇੰਨਾ ਟੈਨਸ਼ਨ, ਬੁਰਾ ਹਾਲ ਹੋਇਆ ਪਿਆ ਤੇ ਘਰੇ ਤੇ ਇੰਨੀ ਲੜਾਈ ਪਈ ਖੜੀ। ਤੇਰਾ ਡੈਡੀ ਪਤਾ ਕਿੰਨੀ ਲੜਾਈ ਪਾਈ ਖੜਾ, ਹੁਣ ਉਹ ਮੁੱਕਰੀ ਜਾਂਦਾ ਵੀ ਮੈਂ ਨੀ ਕੁੜੀ ਦੇਣੀ। ਉਹਦਾ ਕਹਿੰਦਾ ਸੀ ਮੈਂ ਰੱਖਣੀ ਨੀ ਕੁੜੀ, ਤੇ ਹੁਣ ਕਹਿੰਦਾ ਮੈਂ ਦੇਣੀ ਨੀ ਕੁੜੀ। ਉਹ ਵੀ ਦੋ ਪਾਸੇ ਲੱਗਾ ਖੜਾ ਵਾ। ਹੁਣ ਆਪਾਂ ਨੇ ਵਾਅਦਾ ਕੀਤਾ ਤੇ ਉਹ ਜਨਾਨੀ ਪੱਕੇ ਵਾਅਦੇ ਤੇ ਹੋ ਗਈ ਆ। ਉਹ ਉਹ ਕਹਿੰਦੀ ਮੈਂ ਸਵੇਰੇ ਆਪਦੇ ਬੰਦਿਆਂ ਨੂੰ ਲੈ ਕੇ ਆ ਜਾਣਾ, ਜਿਵੇਂ ਮਰਜ਼ੀ ਆਵਾਂ ਤੇ ਮੈਂ ਕੁੜੀ ਤੇਰੀ ਲੈ ਜਾਣੀ। ਹਾਂ, ਮੈਂ ਤਾਂ ਫਸੀ ਬੈਠੀ ਸਾਨੂੰ ਵਿਚਾਰੇ, ਉਧਰੋਂ ਦਾ ਡੈਡੀ ਕੇ ਦੁਖੀ ਕੀਤੀ ਖੜਾ, ਉਧਰੋਂ ਮੈਨੂੰ ਜਨਾਨੀ ਦੁਖੀ ਕੀਤੀ ਖੜੀ। ਉਹ ਤੇ ਫੋਨ ਤੇ ਫੋਨ ਦੱਬੀ ਤੁਰੀ ਆਂਦੀ ਵਾ। ਉਹ ਆਂਹਦੀ ਮੈਨੂੰ ਪੱਕਾ ਵਾਅਦਾ ਕਿਉਂ ਕੀਤਾ ਸੀ ਤੁਸੀਂ ਦੋਵਾਂ ਮਾਵਾਂ ਧੀਆਂ ਨੇ? ਉਹ ਕਹਿੰਦੀ ਤੁਸੀਂ ਵਾਅਦਾ ਕੀਤਾ ਤੇ ਹੁਣ ਵਾਅਦੇ ਤੇ ਤੁਸੀਂ ਮੁੱਕਰਦੀਆਂ ਪਈਆਂ ਜੇ, ਮੈਂ ਨਹੀਂ ਮੁੱਕਰਦੀ ਪਈ ਗੀ। ਹਾਂ, ਕਹਿੰਦੇ ਡੈਡੀ ਬੜੀ ਲੜਾਈ ਪਾਈ ਖੜਾ ਮੇਰੇ ਨਾਲ ਕੱਲ ਦੀ, ਇੰਨਾ ਕੁੱਤ ਪੁਣਾ ਸਾਡੇ ਘਰੇ ਚੱਲੀ ਜਾਂਦਾ ਈ। ਤੂੰ ਆ ਜਾ ਛੇਤੀ ਆ ਤੇ ਮੇਰਾ ਕੋਈ ਨਾ ਕੋਈ ਹੱਲ ਕੱਢ ਦੇ। ਹੁਣ ਆਪਾਂ ਹੀ ਮਾਵਾਂ ਧੀਆਂ ਨੇ ਹੱਲ ਕੱਢਣਾ, ਨਹੀਂ ਤੇ ਲੜਾਈ ਪਈ ਜਾਣੀ ਏ। ਹਾਂ, ਚੱਲ ਆਇਆ, ਛੇਤੀ ਆਇਆ, ਜਿਵੇਂ ਮਰਜ਼ੀ ਆਇਆ, ਮੈਨੂੰ ਨੀ ਪਤਾ, ਤੂੰ ਮੇਰਾ ਹੱਲ ਕੱਢ। ਤੂੰ ਹੀ ਕੀਤਾ ਸੀ ਨਾ ਇਹਦਾ ਕੰਮ ਤੋਂ, ਤੂੰ ਹੀ ਹੱਲ ਮੇਰਾ ਕੱਢ ਦੇ। ਹਾਂ, ਚੱਲ ਠੀਕ ਆ, ਆ ਜਾ ਫਿਰ। ਕਦੋਂ ਆਵੇਗੀ ਤੇ ਸਾਹ ਪਵੇ, ਕਦੋਂ ਲੜਾਈ ਸਾਡੇ ਘਰੇ ਮੁ- ਮੁੱਕੇਗੀ? ਰੱਬਾ ਮੁਕਾ ਦੇ ਲੜਾਈ ਸਾਡੇ ਘਰੇ ਕਿਤੇ।
ਵਾਹ ਸੱਚਾ ਪਾਤਸ਼ਾਹ ਮਿਹਰ ਕਰੀ।
ਹਲੋ ਪਾਣੀ। ਹੋਰ ਕਿਵੇਂ, ਉੱਥੇ ਕੰਮ ਕਾਰ ਵਧੀਆ ਰਿਹਾ?
ਵਧੀਆ ਹੀ ਰਿਹਾ ਯਾਰ, ਤੈਨੂੰ ਪਤਾ ਥੋੜੀ ਜਿਹੀ ਖੇਚਲ ਜ਼ਿਆਦਾ ਹੁੰਦੀ ਹੈ, ਪਰ ਬੱਚਿਆਂ ਵਾਸਤੇ, ਪਰਿਵਾਰ ਵਾਸਤੇ ਕਰਨਾ ਹੀ ਪੈਂਦਾ ਸਾਰਾ ਕੁਝ।
ਹਾਂ। ਹੂੰ, ਉਹ ਤਾਂ ਕਰਨਾ ਹੀ ਪੈਂਦਾ, ਹੁਣ ਕੀ ਕਰੀਏ, ਜਵਾਕਾਂ ਪਿੱਛੇ ਕਰਨਾ ਹੀ ਪੈਂਦਾ।
ਕਰਨਾ ਹੀ ਪੈਂਦਾ।
ਹਾਂ, ਮੈਂ ਵੀ ਬੀਬੀ ਨੂੰ ਫੋਨ ਲਾਇਆ ਤੇ ਬੀਬੀ ਯਾਤਰਾ ਤੇ ਗਈ ਹੋਈ। ਕੱਲ ਮੈਂ ਵੀਰੇ ਨੂੰ ਫੋਨ ਲਾਇਆ ਸੀਗਾ ਤੇ ਵੀਰਾ ਕਹਿੰਦਾ ਆਈ ਨਹੀਂ ਗਈ ਅਜੇ ਆਹੀ।
ਅੱਜ ਮੇਰੇ ਖਿਆਲ ਚ ਆ ਜਾਣਾ ਉਹਨੇ।
ਅੱਛਾ, ਅੱਜ ਆਏ ਨੇ ਬੀਬੀ?
ਉੱਥੇ ਨਾ ਜਿੱਥੇ ਉਹ ਗਏ ਨੇ, ਉੱਥੇ ਨਾ ਸਿਮ ਜਿਹੜੀ ਉਹਨਾਂ ਦੇ ਕੋਲ ਹੈ, ਉਹਦੀ ਰੇਂਜ ਨਹੀਂ ਆਉਂਦੀ।
ਹਾਂਜੀ।
ਦੂਸਰੇ ਸਿਮ ਚੱਲਦੇ ਆ ਤੇ ਹੁਣ ਹਨਾ ਖੜੇ ਪੈਰ ਤੇ ਉਹਨੇ ਨਹੀਂ ਤਾਂ ਫੋਨ ਨਹੀਂ ਲੱਗ ਰਿਹਾ ਸੀ ਉਹਦਾ।
ਨਹੀਂ। ਹਾਂ, ਤਾਂ ਹੀ ਨੀ ਲੱਗਦਾ ਪਿਆ ਸਿਮ, ਹੁਣ ਲੈਣੀ ਪੈਣੀ ਉਹਨੂੰ ਬੀਬੀ, ਫੇਰ ਹੀ ਉੱਥੇ ਚੱਲ।
ਨਹੀਂ, ਅੱਜ ਤੂੰ ਐ ਨਾ, ਉਹ ਆਉਂਦੀ ਪਈ ਹੈ ਮੇਰੇ ਖਿਆਲ ਚ ਤਾਂ ਤੁਰ ਪਏ ਹੋਣੇ ਆ, ਮੈਨੂੰ ਉਹਦੇ ਨੇ ਦੱਸਿਆ ਸੀ।
ਅੱਛਾ।
ਤੇ ਤੂੰ ਅੱਜ ਫੋਨ ਲਾਵੀਂ ਸ਼ਾਮ ਤੱਕ ਤੇ ਸ਼ਾਇਦ ਉਹ ਤੇਰਾ ਫੋਨ ਲੱਗ ਜਾਵੇ।
ਅੱਛਾ। ਹਾਂ, ਉਹਦਾ ਵੀ ਫੋਨ ਆਇਆ ਸੀਗਾ, ਜਿਹੜੀ ਮੈਂ ਕੁੜੀ ਦੀ ਨੀ ਗੱਲ ਕੀਤੀ ਸੀਗੀ, ਤੇ ਉਹਦਾ ਫੋਨ ਆਇਆ ਸੀਗਾ ਤੇ ਉਹ ਕਹਿੰਦੀ ਵੀ ਅਸੀਂ ਤਾਂ ਸਵੇਰੇ ਆ ਜਾਣਾ ਵੀ ਤੂੰ ਮੇਰੇ ਨਾਲ ਵਾਅਦਾ ਕੀਤਾ ਸੀ ਤੇ ਹੁਣ ਵਾਅਦਾ ਪੱਕਾ ਏ। ਉਦੋਂ ਮੈਂ ਪੱਕਾ ਕਰ ਬੈਠੀ ਤੇ ਉਹਨਾਂ ਦੀ ਮੈਂ ਤਾਂ ਉਸੇ ਗੱਲ ਤੇ ਪੱਕੀ ਹੋ ਗਈ ਆ ਮੈਂ।
ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿਤਾ ਮੇਰੇ ਕੋਲੇ ਦੁਬਾਰਾ ਗੱਲ ਨਾ ਛੇੜ, ਮੈਂ ਕਿਸੇ ਨੂੰ ਕੋਈ ਧੀ ਨਹੀਂ ਦੇਣ ਦੱਸ ਸਕਦਾ ਆਪਦੀ, ਠੀਕ ਹੈ ਨਾ? ਜਿਹੜਾ ਕੁਛ ਹੁੰਦਾ ਉਹ ਕਰ ਲੈਣ।
ਕੋਈ ਮੰਨ ਜਾ, ਚੱਲ ਹੁਣ ਮੇਰਾ ਵਾਅਦਾ ਤਾਂ ਨਿਭਾ ਦੇ, ਹੁਣ ਆਪਾਂ ਸਿੱਖ ਆਂ ਤੇ ਹੁਣ ਆਪਾਂ ਗੱਲ ਕ- ਮੁੱਕਰਦੇ ਚੰਗੇ ਲੱਗਦੇ ਆ? ਦੱਸ ਤਾਂ ਸਹੀ ਫਿਰ ਮੈਨੂੰ ਹੁਣ।
ਇਹ ਤੂੰ ਵਾਅਦਾ ਕਰਨ ਤੋਂ ਪਹਿਲਾਂ ਸੋਚਣਾ ਸੀ।
ਤੇ ਉਦੋਂ ਵੀ ਮੈਨੂੰ ਵੀ ਪਤਾ ਸੀਗਾ ਹੁਣ ਕੁੜੀ ਹੋਏ, ਮੈਂ ਤਾਂ ਕਿਹਾ ਸੀ ਚੱਲ ਮਹਾਰਾਜ ਮੇਰੀ ਸੁਣ ਲੂਗਾ, ਤੇ ਮਹਾਰਾਜ ਨੇ ਨਹੀਂ ਸੁਣੀ ਗੀ ਤੇ ਮੈਂ ਹੁਣ ਉਹਦੇ ਨਾਲ ਵਾਅਦਾ ਕਰ ਬੈਠੀ ਹਾਂ।
ਸੁਣੀ ਨੂੰ ਕੀ ਹੈ ਯਾਰ, ਧੀਆਂ ਪੁੱਤ ਇੱਕੋ ਬਰਾਬਰ ਨੇ।
ਬਰਾਬਰ ਤੇ ਹੈਗਾ, ਚੱਲ ਉਹਦੇ ਘਰ ਵਿਚਾਰੀ ਘਰ ਔਲਾਦ ਨਹੀਂ ਤੇ ਚੱਲ ਆਪਾਂ ਹੀ ਦੇ ਦੇਣੇ, ਕੀ ਪਤਾ ਮਹਾਰਾਜ।
ਆ ਸਾਡੇ ਸਾਡੇ ਬਜ਼ੁਰਗ ਸੀਗਾ, ਮੇਰਾ ਮਾਸੜ ਸੀ ਨਾ ਜਿਹੜਾ, ਉਹਦਾ ਹੁਣ ਕੋਈ ਪੁੱਤ ਨਹੀਂ ਸੀਗਾ ਤੇ ਉਹਦੀਆਂ ਚਾਰ ਧੀਆਂ ਸੀਗੀਆਂ, ਤੇ ਉਹ ਜਦੋਂ ਬਜ਼ੁਰਗ ਹੋ ਗਿਆ, ਉਹਨੂੰ ਸਾਂਭਣ ਵਾਲਾ ਕੋਈ ਨਹੀਂ ਸੀ ਤੇ ਧੀਆਂ ਨੇ ਸਾਂਭਿਆ ਪੂਰਾ ਪੁੱਤਰਾਂ ਨਾਲੋਂ।
ਹੂੰ। ਹਾਂਜੀ।
ਹਾਲਾਂਕਿ ਨੌ ਪੁੱਤ ਹੁੰਦੇ ਤੇ ਨਹੀਂ ਸਾਂਭਣਾ ਸੀ, ਧੀਆਂ ਨੇ ਸਾਂਭ ਲਿਆ।
ਠੀਕ।
ਮੈਂ ਹੁਣ ਇਸ ਗੱਲ ਨੂੰ ਸਮਝਦਾ, ਹੁਣ ਆਪਣੀ ਧੀ ਕਿਸੇ ਨੂੰ ਐ ਥੋੜਾ ਪੱਕੇ ਤੌਰ ਤੇ ਥੋੜਾ ਦਿੱਤੀ ਜਾ ਸਕਦੀ ਹੈ, ਕਰੇਗੀ ਬੰਦਾ?
ਦਿੱਤੀ ਤਾਂ ਨਹੀਂ ਜਾਂਦੀ, ਮੈਨੂੰ ਪੁੱਛ ਕੇ ਵੇਖਾਂ ਕਿਵੇਂ ਸਾਰਾ ਦਿਨ ਅੰਦਰ ਰੋਂਦੀ ਰਹਿੰਦੀ, ਜਦੋਂ ਮੈਂ ਉਹਦਾ ਮੂੰਹ ਵੇਖਨੀ ਉਹ ਤਾਂ ਹੀ ਹੱਸਦੀ ਫੁੱਲ ਫੁੱਲ ਕੇ। ਦੱਸ, ਮੇਰੇ ਅੰਦਰ ਵੜ ਕੇ ਕਿਸੇ ਨੇ ਵੇਖਿਆ ਵਾ? ਤੂੰ ਤਾਂ ਸੁਣਾ ਲੈਂਦਾ, ਤੂੰ ਤਾਂ ਮੇਰੇ ਨਾਲ ਲੜ ਲੈਂਦਾ ਤੇ ਮੈਂ ਕਿਹਨੂੰ ਸੁਣਾਵਾਂ ਦੱਸ।
ਯਾਰ ਉਹਨੂੰ ਕੀ ਪਤਾ, ਉਹ ਹਾਲੀ ਛੋਟੀ ਹੈ, ਉਹਨੂੰ ਹਾਲੀ ਪਤਾ ਨਹੀਂਗਾ ਕੁਛ ਵੀ, ਉਹਨੇ ਤਾਂ ਭੁੱਲ ਜਾਣਾ ਆਪਾਂ ਨੂੰ। ਐ ਥੋੜਾ ਹੁੰਦੀ ਗੱਲ। ਹੁਣ ਕਰੀਏ ਕੀ, ਇਹ ਗੱਲ ਬੜੀ ਵੱਡੀ ਹੈ।
ਉਹਦਾ ਅੱਜ ਫੋਨ ਆਇਆ, ਕਹਿੰਦੀ ਆਹ ਮੈਂ ਤਾਂ ਲੈ ਕੇ ਆਪਦੇ ਘਰ ਵਾਲੇ ਨੂੰ ਤੇ ਆ ਜਾਣਾ ਦੀਦੀ, ਤੂੰ ਗੱਲ ਉਹਦਾ ਹੁਣ ਮੁੱਕਰੀ ਜਾਨੀ ਆ ਜੀ, ਤੁਸੀਂ ਦੋਵੇਂ ਜੀ ਲੜਦੇ ਤੇ ਲੜੀ ਜਾਓ, ਮੇਰਾ ਕੀ ਵਿੱਚ ਇਹਦਾ ਕਸੂਰ ਦੱਸੋ। ਮੇਰੇ ਨਾਲ ਤਾਂ ਤੂੰ ਵਾਅਦਾ ਕੀਤਾ, ਬੀਬੀ ਨੇ ਵੀ ਵਾਅਦਾ ਕੀਤਾ ਤੇ ਮੈਂ ਕੀ ਕਰਾਂ?
ਯਾਰ ਬੀਬੀ ਵੀ ਸਿਆਣੀ ਬਿਆਣੀ ਤੇ ਤੁਸੀਂ ਵਾਅਦੇ ਕਰਦੀਆਂ ਫਿਰਦੀਆਂ ਤੁਸੀਂ, ਆਹ ਤਾਂ ਕਮਾਲ ਹੋ ਗਈ।
ਬੀਬੀ ਵੀ ਉੱਥੇ ਜਾ ਕੇ ਬਹਿ ਗਈ, ਬੀਬੀ ਦਾ ਵੀ ਫੋਨ ਲੱਗਦਾ ਜੇ ਆ ਜਾਏ ਬੀਬੀ ਤੇ ਕੋਈ ਨਾ ਕੋਈ ਹੱਲ ਨਿਕਲ ਜਾਵੇ। ਉਹਨੇ ਮੈਨੂੰ ਕੁੜੀ ਦਾ ਰਸਤਾ ਵਿਖਾਇਆ, ਕੀ ਪਤਾ ਹੋਰ ਹੀ ਕੋਈ ਰਸਤਾ ਦੱਸ ਦਵੇ। ਉਹਨੇ ਕਿਤੇ ਦੂਰ ਲੈ ਜਾਣੀ ਕੁੜੀ, ਉਹ ਕਹਿੰਦੀ ਜਦੋਂ ਮਰਜ਼ੀ ਆ ਜਾ ਕਰੇ ਜੇ ਜਦੋਂ ਮਰਜ਼ੀ ਲੈ ਜਾ ਕਰੇ ਜੇ, ਕੁੜੀ ਨਾਲ ਖੇਡਣਾ ਹੀ ਹੁੰਦਾ ਉਹਦੀ, ਮੇਰਾ ਇੰਨੇ ਨਾਲ ਲਾਲਚ ਬਣ ਜੂਗਾ। ਉਹਦਾ ਘਰ ਵਾਲਾ ਤਾਂ ਕੰਮ ਤੇ ਚਲਾ ਜਾਂਦਾ, ਉਹ ਵਿਚਾਰੀ ਇਕੱਲੀ ਰਹਿ ਜਾਂਦੀ, ਉਹਦੀ ਥੋੜਾ ਜਿਹਾ ਕੰਮ ਹੁੰਦਾ ਤਾਂ ਉਹਦਾ ਮੈਂ ਕਰਕੇ
ਤੇ ਕੱਲ ਨੂੰ ਆਪ ਨੂੰ ਇਹਨਾਂ ਨਾ ਮਿਲਣ ਗਿਲਣ ਤੋਂ ਵੀ ਰੋਕਦੇ ਫਿਰਨ।
ਪੱਕਾ ਲਿਖਾ ਕੇ ਲਿਖ ਕੇ ਫੇਰ ਹੀ ਦਵਾਂਗੇ ਆਪਾਂ ਕੁੜੀ, ਐਵੇਂ ਥੋੜਾ ਦਵੇ ਦਵੇ ਫੜਾ ਦਾਂਗੇ ਦੱਸ।
ਯਾਰ ਪਤਾ ਕੀ ਗੱਲ ਹੈ, ਅੱਜ ਆਪਾਂ ਹੋਰ ਸੋਚਦੇ ਪਏ ਆ, ਕੱਲ ਨੂੰ ਆਪਾਂ ਹੋਰ ਸੋਚਦੇ ਪਏ। ਕੀ ਪਤਾ ਉਹ ਆਪਦੀ ਧੀ ਉਹਨਾਂ ਦੀ ਹੁੰਦੀ ਤੇ ਜੋ ਅਗਲਾ ਹੋਰ ਤਰ੍ਹਾਂ ਰੱਖਦਾ, ਕੇਅਰ ਕਰਦਾ। ਹੁਣ ਆਪਣੀ ਧੀ ਨੂੰ ਕੀ ਪਤਾ ਉਹ ਕੱਲ ਨੂੰ ਕਿਵੇਂ ਪਾਲਦੇ ਆ ਜਾਂ ਕਿਵੇਂ ਨਹੀਂ ਪਾਲਦੇ।
ਵਾਰੀ ਮੇਰੇ ਚਾਈ ਨਹੀਂ ਪੂਰੇ ਹੁੰਦੇ ਪਿਓ ਕਹਿੰਦੀ ਪਾੜਾ ਲਿਖਾ ਕੇ ਮੈਂ ਤਾਂ ਬਾਹਰ ਘੱਲ ਦਾਂਗੀ ਕੁੜੀ, ਇੰਨਾ ਵਧੀਆ ਰੱਖਾਂਗੀ, ਉਹਦੀ ਇੰਨੀ ਸੰਭਾਲ ਕਰਾਂਗੇ, ਇੰਨੀ ਕੇਅਰ ਕਰਾਂਗੀ ਮੈਂ ਕੁੜੀ ਦੀ।
ਕੱਟੀਆਂ
ਦੱਸ ਹੋਰ ਆਪਾਂ ਨੂੰ ਕੀ ਚਾਹੀਦਾ? ਆਪਣੇ ਕੋਲ ਇੱਕ ਹੈਗੀ ਤੇ ਆਪਾਂ ਇਹਦੇ ਨਾਲ ਹੀ ਵਧੀਆ ਗੁਜ਼ਾਰਾ ਕਰ ਲਾਂ ਕਰਾਂ। ਕੀ ਪਤਾ ਆਪਣੀ ਮਾਂ ਸੁਣ ਹੀ ਲਵੇ, ਦੁਬਾਰਾ ਤੋਂ ਸੁਣ ਲਵੇ ਤੇ ਆਪਾਂ ਨੂੰ ਹੋਰ ਕੀ ਚਾਹੀਦਾ ਦੱਸ।
ਆਹੋ ਵੀ ਹੁਣ ਕਈ ਲੋਕ ਨਾ ਵੀ ਜਿਵੇਂ ਧੀਆਂ ਅਹ, ਸੱਟ ਵੀ ਦਿੰਦੇ ਜੰਮਦੀਆਂ, ਪਰ ਜੇ ਕਿਤੇ ਧੀ ਜਿਹਨੇ ਸੱਟਣੀ ਆ, ਕਮਲਾ ਮੂਰਖ ਇਹ ਸੋਚੇ ਵੀ ਕਿਸੇ ਲੋੜਵੰਦ ਨੂੰ ਦੇ ਦਿਓ ਫਿਰ, ਹਨਾ?
ਠੀਕ ਹੈ। ਹੂੰ।
ਸਹੀ ਹੈ ਕਿ ਨਹੀਂ? ਵੀ ਕਿਸੇ ਲੋੜਵੰਦ ਨੂੰ ਦੇ ਦਿਓ, ਅਗਲਾ ਤੁਹਾਨੂੰ ਅਸੀਸਾਂ ਹੀ ਦੇਊਗਾ। ਪਰ ਹੁਣ ਤੂੰ ਜ਼ਬਾਨ ਕੀਤੀ ਹੈ ਤੇ ਮੈਂ ਨਾ ਸੋਚਦਾ ਹਾਲੀ ਕੋਈ, ਹਾਲੀ ਤੈਨੂੰ ਮੈਂ ਕੋਈ ਪੱਕਾ ਨਹੀਂ ਕਹਿੰਦਾਗਾ, ਤੇ ਤੂੰ ਜਾ ਆਪਦਾ ਤੇ ਪ੍ਰਸ਼ਾਦਾ ਪਾਣੀ ਤਿਆਰ ਕਰ ਤੇ ਖਾਈਏ ਆਪਾਂ।
ਕੋਈ ਨੀ ਸੋਚਣਾ ਕਿ ਹੁਣ ਤੋਂ ਇਹ ਦੇ ਹੀ ਦੇਣੀ ਆਪਾਂ ਕੁੜੀ, ਸੋਚ ਕੇ ਥੋੜਾ ਹੁਣ ਦੇਣੀ, ਹੁਣ ਉਹਦੇ ਨਾਲ ਵਾਅਦਾ ਕੀਤਾ ਤਾਂ ਵਾਅਦਾ ਤਾਂ ਆਪਾਂ ਨਿਭਾਵਾਂਗੇ ਹੀ। ਹੁਣ ਦੇਣੀ ਤਾਂ ਪੈਣੀ ਹੁਣ, ਨਾਲੇ ਬੀਬੀ ਆ ਜਾਏਗੀ ਸ਼ਾਮ ਤੱਕ, ਉਹਦੇ ਨਾਲ ਵੀ ਰਾਏ ਰੂ ਲੈ ਲਾਂਗੇ, ਗੱਲ ਕਰ ਲਾਂਗੇ।
ਯਾਰ ਤੂੰ ਨਾ ਅਸਲ 'ਚ ਨਾ ਤੂੰ ਹੁਣ ਇੱਥੋਂ ਚਲੀ ਜਾ, ਨਹੀਂ ਤਾਂ ਤੂੰ ਮੇਰੇ ਤੋਂ ਐਵੇਂ ਨਾ ਬੇਇੱਜ਼ਤੀ ਨਾ ਆਪਦੀ ਕਰਾ ਲਈ। ਪਤਾ ਕਿੱਡਾ ਔਖਾ ਤੈਨੂੰ ਮੈਂ ਇੱਕ ਵਾਰੀ ਕਹਿਤਾ ਜਦੋਂ। ਹਾਂ, ਵੇਖੀ ਜੂਗੀ ਇਹ ਮਾਲਕਾ, ਹੁਣ ਤੂੰ ਜੋ ਤੂੰ ਕਰਾਏਂਗਾ ਉਹੀ ਭਲਾ ਮੰਨਾਂਗੇ। ਹਾਂ।
ਹੈਲੋ, ਹਾਂ ਪੁੱਤ, ਠੀਕ ਠਾਕ? ਫੋਨ ਲਾਉਂਦੀ ਸੀ? ਪਹਾੜਾਂ 'ਚ ਰੇਂਜ ਹੈ ਨਹੀਂ ਨਾ ਪੁੱਤ, ਮੈਂ ਲੱਗੀ ਆਉਣੀ ਆ। ਪਹਾੜਾਂ ਦੇ ਵਿੱਚ ਰੇਂਜ ਹੈ ਨਹੀਂ ਸੀ, ਤਾਂ ਕਰਕੇ ਫੋਨ ਕੱਟ ਹੁੰਦਾ ਸੀ ਨਾ। ਉੱਥੇ ਕਿਹੜਾ ਮੈਂ ਲੈ ਕੇ ਗਈ ਸੀ ਨਾਲ ਕੁਛ, ਜਿਹੜੀ ਮੈਂ ਸਿਮ ਲੈ ਕੇ ਗਈ ਸੀ ਨਾ, ਉਹਦੀ ਰੇਂਜ ਹੈ ਨਹੀਂ, ਤਾਂ ਕਰਕੇ ਫੋਨ ਕੱਟ ਹੁੰਦਾ। ਹੋਰ ਬਸ ਮੈਂ ਸ਼ਾਮ ਨੂੰ ਆ ਜਾ। ਠੀਕ ਠਾਕ ਹੈ ਪਰਿਵਾਰ? ਠੀਕ ਹੈ ਘਰੇ? ਅੱਛਾ, ਟੈਨਸ਼ਨ ਕਾਹਦੀ ਫਿਰ ਤੈਨੂੰ? ਕੋਈ ਨਹੀਂ, ਮੈਂ ਆਉਣੀ ਆ, ਕਰ ਲੈਨੇ ਆ ਗੱਲ। ਉਹਦਾ ਫੋਨ ਆਇਆ ਸੀ? ਅੱਛਾ, ਕੋਈ ਨਹੀਂ ਫਿਰ ਪੁੱਤ, ਜ਼ਬਾਨ ਕੀਤੀ ਦੇਣੀ ਪੈਣੀ, ਜ਼ਬਾਨ ਤੋਂ ਤਾਂ ਨਹੀਂ ਨਾ ਮੁੱਕਰਿਆ ਜਾਣਾ ਜਿਹੜੀ ਆਪਾਂ ਕੀਤੀ। ਕੋਈ ਨਹੀਂ, ਮੈਂ ਆ ਜਾਣੀ ਸ਼ਾਮ ਤੱਕ। ਲੜਦਾ ਤੇ ਲੜੀ ਜਾਵੇ, ਅਸੀਂ ਆਪੇ ਆਣ ਕੇ ਮਾਂ ਪੁੱਤ ਮਨਾ ਲਾਂਗੇ। ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਆ ਜਾਣੀ ਆ, ਸਾਰਾ ਕੁਝ ਕਰ ਲਾਂਗੇ ਠੀਕ ਮੈਂ। ਕੋਈ ਨਹੀਂ, ਮੈਂ ਆਪੇ ਉਹਦੇ ਨਾਲ ਵੀ ਨਜਿੱਠ ਲਾਂਗੇ। ਘਰੇ ਆ ਗਈ ਨਾ, ਉਦੋਂ ਆਪਾਂ ਗੱਲਬਾਤ ਕੀਤੀ ਅਗਲੇ ਨੂੰ ਦੇਣ ਦੀ, ਹੁਣ ਦੇਣੀ ਨਹੀਂ, ਮੁੱਕਰਨਾ ਥੋੜਾ ਆਪਾਂ। ਉਦੋਂ ਪੁੱਤ ਆਪਾਂ ਕਿਹਾ ਸੀ, ਤੂੰ ਵੀ ਕਿਹਾ ਸੀ, ਉਹਨੇ ਵੀ ਕਿਹਾ ਸੀ ਵੀ ਦੇ ਦਿਆਂਗੇ, ਹੁਣ ਕਾਹਦਾ ਮੁੱਕਰਦਾ? ਟੈਨਸ਼ਨ ਨਾ ਲੈ, ਮੈਂ ਆ ਜਾਣੀ, ਮੈਂ ਆਪੇ ਹੀ ਕਰ ਲਾਂਗੀ ਸਭ ਕੁਝ। ਮੈਂ ਤੇਰੇ ਭਰਾ ਨੂੰ ਲੈ ਕੇ ਤੜਕੇ ਹੀ ਆ ਜਾਂਗੀ, ਟੈਨਸ਼ਨ ਨਾ ਤੂੰ ਪਾ। ਚੰਗਾ। ਸੱਚੇ ਪਾਤਸ਼ਾਹ, ਤੇਰੇ ਦਰ ਤੋਂ ਆਈ ਆਂ ਤੇ ਭਲੀ ਕਰੀ ਤੂੰ, ਚੰਗੀਆਂ ਹੀ ਕਰੀ, ਕੋਈ ਮਾੜੀ ਨਾ ਕਰੀ। ਕੋਈ ਨਹੀਂ, ਟੈਨਸ਼ਨ ਕਾਹਦੀ, ਜਦੋਂ ਆਪਾਂ ਅਗਲਿਆਂ ਨੇ ਕੀਤੀ ਸੀ, ਅਗਲਿਆਂ ਨੇ ਦੇਣੀ ਹੈ। ਹੈਲੋ, ਹਾਂ ਪੁੱਤ, ਘਰੇ ਠੀਕ ਹੈ? ਠੀਕ ਹੈ, ਅੱਛਾ, ਕੋਈ ਨਹੀਂ, ਮੈਂ ਆ ਚੱਲੀ ਅੱਡੇ ਤੇ, ਤੇ ਅੱਗੋਂ ਆਣ ਕੇ ਮੈਨੂੰ ਲੈ ਜੀ। ਅੱਛਾ, ਚਲ ਕੋਈ ਨਾ, ਬਸ ਮੈਂ ਆ ਗਈ। ਹਾਂ, ਬਸ ਦੋ ਮਿੰਟਾਂ ਤੱਕ ਆ ਜਾ ਮੇਰੇ ਪੁੱਤ। ਓਕੇ।
ਚੱਲ ਮਨਾ ਚਲੀਏ ਯਾਰ, ਮਾਤਾ ਦਾ ਅੱਗੇ ਫੋਨ ਆ ਗਿਆ, ਭੈਣ ਵੀ ਵਾਰੀ ਵਾਰੀ ਫੋਨ ਲਾਈ ਤੁਰੀ ਜਾਂਦੀ ਆ। ਮਾਤਾ ਐਵੇਂ ਅੱਡੇ ਤੇ ਖੜੀ ਬੋਲੀ ਜਾਊਗੀ, ਉੱਥੇ ਆ ਗਈ ਹੋਣੀ, ਉਹਨੂੰ ਲੈ ਆਈਏ। ਰਿਸ਼ਤੇਦਾਰ ਵੀ ਕਿਹੋ ਜਿਹੇ ਆ, ਅੱਡੇ ਤੇ ਲਾ ਗਏ, ਇੱਕ ਕਿਲੋਮੀਟਰ ਵਾਰ ਦਾ ਫਰਕ, ਇੱਥੇ ਘਰੇ ਮੜਿਆ ਛੱਡ ਜਾਂਦੇ ਤੇ ਫਿਰ ਕੀ ਸੀਗਾ। ਜਾ ਯਾਰ, ਕਿਹੋ ਜਿਹੇ ਰਿਸ਼ਤੇਦਾਰ ਲੈ, ਚੱਲ ਛੱਡ ਯਾਰ, ਮਾਤਾ ਨੂੰ ਲੈ ਆਈਏ, ਐਵੇਂ ਮਾਤਾ ਬੋਲੂ ਫਿਰ।